ਅੱਜ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਵੱਲੋਂ ਇੱਕ ਖੁੱਲੀ ਚਰਚਾ ਨਾਂ ਦਾ ਪ੍ਰੋਗਰਾਮ ਰੱਖਿਆ ਗਿਆ। ਇਹਦੇ ਵਿੱਚ ਪੰਜਾਬ ਮਸਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਵੀ ਪਹੁੰਚੇ, ਨਾਲ ਹੀ ਪ੍ਰਤਾਪ ਬਾਜਵਾ ਪਹੁੰਚਦੇ ਆ, ਓਪੀ ਸੋਨੀ ਵੀ ਹੁੰਦੇ ਆ ਔਰ ਕਾਂਗਰਸ ਦੇ ਲੋਕ ਸਭਾ ਸਾਂਸਦ, ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਸਾਂਸਦ ਹੈ, ਗੁਰਜੀਤ ਔਜਲਾ ਵੀ ਜਿਹੜੇ ਆ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਆ। ਇਸ ਪ੍ਰੋਗਰਾਮ ਦਾ ਮੰਤਵ ਇਹ ਦੱਸਿਆ ਜਾ ਰਿਹਾ ਸੀਗਾ ਵੀ ਚਰਚਾ ਕਰਨੀ ਆ ਵਰਕਰਸ ਦੇ ਨਾਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਦੀ ਰਣਨੀਤੀ ਕਿੱਦਾਂ ਬਣਾਉਣੀ ਹੈ। ਇਸੇ ਦੌਰਾਨ ਓਪੀ ਸੋਨੀ ਧੜਾ ਤੇ ਗੁਰਜੀਤ ਔਜਲਾ ਧੜਾ ਜਿਹੜਾ ਇਹ ਆਮੋ ਸਾਹਮਣੇ ਹੋ ਜਾਂਦਾ ਔਰ ਇਹ ਕੋਈ ਪਹਿਲੀ ਵਾਰ ਵੀ ਨਹੀਂ ਹੋਇਆ ਵੀ ਕਾਂਗਰਸ ਦਾ ਕੋਈ ਸਮਾਗਮ ਹੋਵੇ ਤੇ ਉਹਦੇ ਵਿੱਚ ਕਾਂਗਰਸ ਦੇ ਹੀ ਦੋ ਧੜੇ ਜਿਹੜੇ ਆ ਉਹ ਆਮੋ ਸਾਹਮਣੇ ਹੋ ਜਾਣ। ਇਹ ਤੋਂ ਪਹਿਲਾਂ ਅਸੀਂ ਬਲਾਚੌਰ ਦੇ ਵਿੱਚ ਵੀ ਦੇਖਿਆ, ਅਨੰਦਪੁਰ ਸਾਹਿਬ ਦੇ ਵਿੱਚ ਵੀ ਦੇਖਿਆ ਵੀ ਉੱਥੇ ਵੀ ਦੋ ਧੜੇ ਬਣ ਗਏ, ਨਾਅਰੇਬਾਜ਼ੀ ਹੋਈ, ਗੱਲ ਜਿਹੜੀ ਆ ਉਹ ਇੰਨੀ ਵਧੀ ਕਿ ਗਹਿਮਾ ਗਹਿਮੀ ਵੀ ਹੋਈ ਔਰ ਬੋਲ ਕਬੋਲ ਵੀ ਬੋਲੇ ਗਏ। ਅੱਜ ਵੀ ਇਸੇ ਤਰ੍ਹਾਂ ਦਾ ਹੀ ਕੁਝ ਜਿਹੜਾ ਮਾਹੌਲ ਹੈ ਉਹ ਇਸ ਖੁੱਲੀ ਚਰਚਾ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਗੁਰਜੀਤ ਔਜਲਾ ਧੜਾ ਦੇ ਜਿਹੜੇ ਲੋਕ ਸੀਗੇ, ਉਹਨਾਂ ਦੇ ਧੜੇ ਦੇ ਜਿਹੜੇ ਲੋਕ ਸੀ, ਉਹਨਾਂ ਦੇ ਜਿਹੜੇ ਸਮਰਥਕ ਸੀਗੇ, ਉਹ ਦਵਿੰਦਰ ਯਾਦਵ ਹੋਣਾ ਉੱਤੇ ਸ਼ਾਇਦ ਉਹਨਾਂ ਉੱਤੇ ਪ੍ਰੈਸ਼ਰ ਪਾ ਰਹੇ ਹੋਣ ਜਾਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦੇ ਹੋਣ ਵੀ ਜਦੋਂ ਲੋਕ ਸਭਾ ਦੀਆਂ ਸੀਟਾਂ ਅਨਾਉਂਸ ਹੋਣੀਆਂ, ਕੈਂਡੀਡੇਟਸ ਦੇ ਨਾਮ ਅਨਾਉਂਸ ਹੋਣੇ ਆ, ਤਾਂ ਗੁਰਜੀਤ ਔਜਲਾ ਨੂੰ ਹੀ ਟਿਕਟ ਦਿੱਤੀ ਜਾਵੇ। ਗੁਰਜੀਤ ਔਜਲਾ ਜਿਹੜੇ ਆ, ਇਹਨਾਂ ਨੇ ਪਹਿਲੀ ਵਾਰ 2017 ਦੇ ਵਿੱਚ ਸ਼ਾਇਦ ਬਾਈ ਇਲੈਕਸ਼ਨ ਲੜਿਆ ਸੀਗਾ, ਉੱਥੋਂ ਇਹ ਜਿੱਤ ਕੇ ਫਿਰ ਲੋਕ ਸਭਾ ਪਹੁੰਚੇ ਸੀ। ਉਸ ਤੋਂ ਬਾਅਦ 19 ਦੇ ਵਿੱਚ ਇਹਨਾਂ ਨੇ ਲੜਿਆ ਔਰ 19 ਦੇ ਵਿੱਚ ਵੀ ਇਹਨਾਂ ਨੂੰ ਜਿੱਤ ਹਾਸਲ ਕੀਤੀ। ਇਸ ਵੇਲੇ ਇਹ ਸੈਕਿੰਡ ਟਰਮ ਜਿਹੜੀ ਆ ਆਪਣੀ ਉਹ ਮੁਕੰਮਲ ਕਰਨ ਵਾਲੇ ਨੇ। ਪਹਿਲੀ ਵਾਰੀ ਬਾਈ ਇਲੈਕਸ਼ਨ ਲੜਿਆ ਔਰ ਦੂਸਰੀ ਵਾਰੀ ਇਹਨਾਂ ਨੇ ਜਿਹੜਾ 19 ਦੇ ਵਿੱਚ ਚੋਣ ਲੜੀ ਔਰ ਜਿੱਤ ਗਏ ਸੀ। ਪਰ ਜਿਹੜੇ ਓਪੀ ਸੋਨੀ ਆ, ਇਹ ਵੀ ਚਾਰ ਵਾਰ ਦੇ ਵਿਧਾਇਕ ਹੈ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਵੀ ਰਹਿ ਚੁੱਕੇ ਆ। ਇਹਨਾਂ ਦੇ ਧੜੇ ਦਾ ਇਹ ਕਹਿਣਾ ਸੀਗਾ ਵੀ ਜਿਹੜੀ ਹਿੰਦੂ ਵੋਟ ਹੈ ਜਾਂ ਜਿਹੜਾ ਹਿੰਦੂ ਲੀਡਰ ਹੈ ਉਹਨੂੰ ਇਗਨੋਰ ਕੀਤਾ ਜਾਂਦਾ, ਉਹਨਾਂ ਨੂੰ ਜਿਹੜਾ ਕਾਂਗਰਸ ਬਣਦਾ ਸਨਮਾਨ, ਜਿਹੜਾ ਮਾਨ ਸਨਮਾਨ ਉਹ ਨਹੀਂ ਦਿੰਦੀ। ਇਸੇ ਗੱਲ ਤੋਂ ਜਿਹੜੀ ਇਹ ਦੋਵੇਂ ਧੜੇ ਆ ਇਹ ਆਮੋ ਸਾਹਮਣੇ ਹੋ ਗਏ। ਦੋਵਾਂ ਦੀ ਇਹੋ ਹੀ ਮੰਗ ਸੀ ਵੀ ਲੋਕ ਸਭਾ ਦੇ ਵਿੱਚ ਓਪੀ ਸੋਨੀ ਧੜੇ ਦੇ ਸਮਰਥਕ ਇਹ ਕਹਿ ਰਹੇ ਸੀ ਵੀ ਟਿਕਟ ਜਿਹੜੀ ਹੈ ਓਪੀ ਸੋਨੀ ਨੂੰ ਦਿੱਤੀ ਜਾਵੇ ਔਰ ਔਜਲਾ ਧੜੇ ਦੇ ਲੋਕ ਇਹ ਕਹਿ ਰਹੇ ਸੀਗੇ ਵੀ ਜਿਹੜੀ ਟਿਕਟ ਹੈ ਔਜਲਾ ਨੂੰ ਦਿੱਤੀ ਜਾਵੇ, ਕਿਉਂਕਿ ਔਜਲਾ ਦੋ ਵਾਰੀ ਸ਼ਾਨਦਾਰ ਜਿੱਤ ਪ੍ਰਾਪਤ ਕਰ ਚੁੱਕੇ ਆ, ਇੱਕ ਵਾਰੀ ਬਾਈ ਇਲੈਕਸ਼ਨ 'ਚ ਤੇ ਇੱਕ ਵਾਰੀ 2019 ਦੇ ਵਿੱਚ। ਸੋ ਜਿੱਥੇ ਇਸ ਸਮਾਗਮ ਦੇ ਵਿੱਚ, ਇਸ ਖੁੱਲੀ ਚਰਚਾ ਪ੍ਰੋਗਰਾਮ ਦੇ ਵਿੱਚ ਅੰਮ੍ਰਿਤਸਰ ਦੇ ਜਿਹੜੇ ਨਵਜੋਤ ਸਿੰਘ ਸਿੱਧੂ, ਜਿਹੜੇ ਅੰਮ੍ਰਿਤਸਰ ਤੋਂ ਵਿਧਾਇਕ ਵੀ ਬਣੇ, ਅੰਮ੍ਰਿਤਸਰ ਤੋਂ ਲੋਕ ਸਭਾ ਵੀ ਪਹੁੰਚੇ, ਉਹ ਗੈਰ ਹਾਜ਼ਰ ਰਹੇ। ਜਦੋਂ ਇਸ ਬਾਰੇ ਦਵਿੰਦਰ ਯਾਦਵ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਜੀ ਉਹਨਾਂ ਨੂੰ ਇੱਕ ਇਨਵੀਟੇਸ਼ਨ ਦਿੱਤਾ ਗਿਆ, ਪਰ ਉਹ ਆਏ ਜਾਂ ਨਹੀਂ ਆਏ ਇਹਦੇ ਬਾਰੇ ਨਹੀਂ ਪਤਾ, ਪਰ ਅਸੀਂ ਇਨਵੀਟੇਸ਼ਨ ਦੇ ਦਿੱਤਾ ਸੀਗਾ। ਸੋ ਕੁੱਲ ਮਿਲਾ ਕੇ ਕਾਂਗਰਸ ਦੇ ਵਿੱਚ ਇਸ ਵੇਲੇ ਅਗਰ ਦੇਖਿਆ ਜਾਵੇ ਤਾਂ ਧੜੇਬੰਦੀ, ਗੁੱਟਬੰਦੀ ਜਿਹੜੀ ਆ ਇਹ ਸਿਖਰਾਂ ਤੇ ਆ।
ਪ੍ਰਤਾਪ ਬਾਜਵਾ ਹੋਣੀ ਸ਼ਰੇਆਮ ਇਹ ਗੱਲ ਕਹਿੰਦੇ ਆ ਵੀ ਸਿੱਧੂ ਜਿਹੜੇ ਆ ਇਹ ਆਪਣੇ ਵੱਖਰੀਆਂ ਸਟੇਜਾਂ ਨਾ ਲਾਉਣ। ਰਾਜਾ ਵੜਿੰਗ ਵੀ ਜਿਹੜੇ ਆ ਆਪਣੇ ਅੰਦਾਜ਼ ਦੇ ਵਿੱਚ ਕਾਰਵਾਈ ਕਰਨ ਦੀ ਮੰਗ ਕਰਦੇ ਆ, ਉਹ ਤੰਜ਼ ਵੀ ਕੱਸਦੇ ਆ। ਹਾਲਾਂਕਿ ਸਿੱਧੂ ਦੀ ਰੈਲੀ ਜਿਨ੍ਹਾਂ ਨੇ ਆਰਗੇਨਾਈਜ਼ ਕਰਾਈ ਸੀਗੀ ਮੋਗਾ ਦੇ ਵਿੱਚ, ਉਹਨਾਂ ਖਿਲਾਫ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਔਰ ਅੱਜ ਇੱਕ ਨਵਾਂ ਵਿਵਾਦ ਬਲਾਚੌਰ ਤੇ ਅਨੰਦਪੁਰ ਸਾਹਿਬ ਤੋਂ ਬਾਅਦ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਔਜਲਾ ਧੜਾ ਤੇ ਓਪੀ ਸੋਨੀ ਧੜਾ ਆਹਮੋ ਸਾਹਮਣੇ ਸੀਗੇ ਔਰ ਇਲੈਕਸ਼ਨਸ ਜਿਹੜੀਆਂ ਨੇ ਇਹ ਸਿਰ ਦੇ ਉੱਤੇ ਆ। ਇੱਕ ਪਾਸੇ ਇਹ ਵੀ ਕਿਆਸਰਾਈਆਂ ਸੀਗੀਆਂ ਕਿ ਸ਼ਾਇਦ ਇਹਨਾਂ ਦਾ aam aadmi party ਦੇ ਨਾਲ ਗੱਠਜੋੜ ਹੋ ਜਾਏਗਾ, ਇੰਡੀਆ ਅਲਾਇੰਸ ਬਣੇਗਾ, ਜਿਹੜਾ ਬਣਿਆ ਵੀ ਸੀਗਾ ਉਹਦੇ ਨਾਲ ਇਹ ਚੋਣਾਂ ਲੜਨਗੇ, ਪਰ ਉਹੋ ਜਿਹਾ ਕੁਝ ਵੀ ਨਹੀਂ ਹੋਇਆ। ਹੋ ਸਕਦਾ ਵੀ ਕੱਲ 30 ਜਨਵਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੋਵੇ। ਕੱਲ 30 ਜਨਵਰੀ ਹੈ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਮੇਅਰ ਜਿਹੜਾ ਉਹ aam aadmi party ਦਾ ਹੋਏਗਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਆ ਉਹ ਕਾਂਗਰਸ ਦੇ ਹੋਣਗੇ। ਹੋ ਸਕਦਾ ਪਹਿਲਾਂ ਦੇਖਦੇ ਹੋਣ ਵੀ ਇਹ ਸਾਡਾ ਪੈਟਰਨ ਜਿਹੜਾ ਇਹ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਖੈਰ, ਜਿੱਥੇ ਕਾਂਗਰਸ ਜਿਹੜੀ ਆ ਉਹ ਇਸ ਵੇਲੇ ਫੂਕ ਫੂਕ ਕੇ ਕਦਮ ਰੱਖਣਾ ਚਾਹੁੰਦੀ ਆ, ਉਹ ਨਹੀਂ ਚਾਹੁੰਦੇ ਵੀ ਜਿਹੜਾ ਵੋਟਰ ਆ, ਜਿਹੜਾ ਉਹਨਾਂ ਦਾ ਸੰਗਠਨ ਦਾ ਮੈਂਬਰ ਆ, ਜਿਹੜਾ ਉਹਨਾਂ ਦਾ ਪੱਕਾ ਵੋਟਰ ਆ, ਉਹ ਟੁੱਟ ਜਾਵੇ। ਪਰ ਜਿਹੜੇ ਲੀਡਰਸ ਆ ਇਹਨਾਂ ਦੀ ਗੁੱਟਬੰਦੀ ਜਿਹੜੀ ਆ ਉਹ ਹੁਣ ਸਾਹਮਣੇ ਸ਼ਰੇਆਮ ਦਿਸਣ ਲੱਗ ਪਈ ਆ। ਇਹ ਹੁਣ ਇਦਾਂ ਚਾਹੁੰਦੇ ਆ ਵੀ ਟਿਕਟ ਕਿਸੇ ਨਾ ਕਿਸੇ ਤਰੀਕੇ ਸਾਡੇ ਕੈਂਡੀਡੇਟ ਨੂੰ ਮਿਲੇ ਜਾਂ ਸਾਡਾ ਜਿਹੜਾ ਹਰਮਨ ਪਿਆਰਾ ਲੀਡਰ ਆ ਉਹਨੂੰ ਮਿਲੇ। ਇਸੇ ਦੇ ਚੱਲਦਿਆਂ ਅੱਜ ਅੰਮ੍ਰਿਤਸਰ ਦੇ ਵਿੱਚ ਕੁਝ ਇਦਾਂ ਦਾ ਹੀ ਨਜ਼ਾਰਾ ਵੇਖਣ ਨੂੰ ਮਿਲਿਆ ਜਿੱਦਾਂ ਦਾ ਬਲਾਚੌਰ ਦੇ ਵਿੱਚ ਵੇਖਿਆ ਔਰ ਜਿੱਦਾਂ ਦਾ ਅਨੰਦਪੁਰ ਸਾਹਿਬ ਦੇ ਵਿੱਚ ਸੀ। ਸੇਮ ਸਿਨੈਰੀਓ ਉਹੀ ਸੀਗਾ ਕਿ ਦੋ ਧੜੇ ਆਹਮੋ ਸਾਹਮਣੇ ਸੀਗੇ ਤੇ ਮੰਗ ਕੀ ਸੀ ਵੀ ਸਾਡੇ ਲੀਡਰ ਨੂੰ ਜਿਹੜਾ ਉਹ ਟਿਕਟ ਦਿੱਤੀ ਜਾਵੇ।
ਦੇਖੋ ਯਾਰ, ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ 7-800 ਜਿਹੜੇ ਸਾਡੇ ਵਰਕਰ ਸਾਥੀ ਆਏ ਹੈ, ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ, ਉਹਦੇ 'ਚ ਕਿਸੇ ਨੂੰ ਕੀ ਹਰਜ ਹੈ? ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ।
ਆਹ ਤੇ ਮੇਰੇ ਮੋਢੇ ਤੇ ਭਾਰ ਤਾਂ ਸਾਰਾ ਮੇਰੇ ਮੋਢੇ ਤੇ ਰੱਖੇ।
ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸਦੇ। ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ। ਹਾਂ, ਕਈ ਵਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ ਹੈ। ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ।
Subscribe to One India channel and never miss an update.